ਲੋਕ ਸਭਾ ਮੈਂਬਰ ਹਰਸਿਮਰਤ ਕੌਰ ਬਾਦਲ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਅਕਾਲੀ ਦਲ ਦੀ ਸਰਕਾਰ ਮੌਕੇ ਲੋਕ ਚਿੱਟੇ ਦਾ ਨਾਮ ਤੱਕ ਨਹੀਂ ਜਾਣਦੇ ਸਨ। ਇਸ ਤੇ ਮੁੱਖ ਮੰਤਰੀ ਮਾਨ ਨੇ ਤੰਜ ਕੱਸਦਿਆਂ ਕਿਹਾ ਹੈ ਕਿ ਇਹ ਗੱਲ ਸੱਚ ਹੈ, ਕਿਉਂਕਿ ਉਸ ਸਮੇਂ ਚਿੱਟੇ ਨੂੰ Majithia ਕਿਹਾ ਜਾਂਦਾ ਸੀ। ਉਹਨਾਂ ਕਿਹਾ ਕਿ ਅਕਾਲੀਆਂ ਦੀ ਸਰਕਾਰ ਮੌਕੇ ਚਿੱਟਾ ਤੇ Majithia ਸਮਾਨਾਰਥਕ ਸ਼ਬਦ ਸਨ, ਕਿਉਂਕਿ ਉਸ ਸਮੇਂ ਲਾਲ ਬੱਤੀ ਵਾਲੀਆਂ ਗੱਡੀਆਂ ਦੇ ਵਿੱਚ ਚਿੱਟਾ ਸਪਲਾਈ ਹੁੰਦਾ ਸੀ।
ਔਰ ਬੇਸ਼ਰਮੀ ਦੀ ਹੱਦ ਦੇਖੋ। ਚਲੋ ਫੜੇ ਗਏ, ਤੁਸੀਂ ਕੋਰਟ ਦੇ ਵਿੱਚ ਲੜ ਲਓ। ਕੋਰਟਾਂ ਤਾਂ ਹੁਣ ਸਾਡੇ ਅੰਡਰ ਨਹੀਂ ਹੈਗੀਆਂ ਨਾ, ਕੋਰਟਾਂ ਤਾਂ ਇੰਡੀਪੈਂਡੈਂਟ ਨੇ। ਜੱਜ ਜ਼ਮਾਨਤ ਦੇਵੇ ਨਾ ਦੇਵੇ, ਜੱਜ ਬਰੀ ਕਰ ਦੇ, ਤੁਸੀਂ ਲੜ ਲਓ ਕਿ ਆਪਦੇ ਭਾਈ ਰੱਖੋ ਵਕੀਲ ਆਪਦੇ। ਪਰ ਮੰਨਦੇ ਵੀ ਨਹੀਂ ਮੁਕਤਸਰ ਵਾਲਿਓ, ਮੰਨਦੇ ਵੀ ਨਹੀਂ। ਕੱਲ ਆ ਮੇਰੇ ਕੋਲੇ ਇਹਦੇ ਚ ਪਿਆ ਬਿਆਨ, ਬੀਬਾ ਜੀ ਬੋਲ ਰਹੇ ਨੇ, ਹਰਸਿਮਰਤ ਕੌਰ ਜੀ ਤਰਨ ਤਾਰਨ ਬੋਲ ਰਹੇ ਨੇ ਕਿਸੇ ਪਿੰਡ 'ਚ। ਕਹਿੰਦੇ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਪੰਜਾਬ 'ਚ ਕਿਸੇ ਨੂੰ ਚਿੱਟੇ ਦਾ ਨਾਂ ਵੀ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਬੋਲ ਰਹੇ ਆ। ਉਦੋਂ ਚਿੱਟੇ ਨੂੰ Majithia ਕਹਿੰਦੇ ਹੁੰਦੇ ਸੀ। ਬਿਲਕੁਲ ਸਹੀ ਬੋਲਿਆ ਉਹਨੇ। ਹਾਂ, ਉਦੋਂ Majithia ਪੁੜੀ, Majithia ਟੀਕਾ, Majithia ਸਰਿੰਜ ਇਹ ਹੁੰਦੀ ਸੀ ਉਦੋਂ। ਉਦੋਂ ਚਿੱਟੇ ਦਾ ਨਾਂ ਕਦੋਂ ਜਾਣਦੇ ਸੀ? ਥੋੜਾ ਬਹੁਤ ਤਾਂ ਕੋਈ ਘਰੇ ਹੀ ਸਲਾਹ ਕਰਕੇ ਵਗ ਜਾਇਆ ਕਰੋ ਵੀ ਅੱਜ ਕਿਹੜਾ ਝੂਠ ਬੋਲਣਾ। ਐਡਾ ਬੁਰਾ ਹਾਲ ਹੈ ਇਹਨਾਂ ਦਾ। ਹੁਣ ਜਿਉਂ-ਜਿਉਂ ਤਰਨ ਤਾਰਨ ਦੀ ਇਲੈਕਸ਼ਨ ਨੇੜੇ ਆਈ ਜਾਂਦੀ ਹੈ, ਹੁਣ ਮੰਨੀ ਜਾਂਦੇ ਨੇ, ਚੱਲ ਕੋਈ ਗੱਲ ਨਹੀਂ, ਕਹਿੰਦੀ ਹਾਰ ਜਾਂਗੇ ਪਰ ਸਾਡੇ ਅਸੂਲ ਰਹਿਣਗੇ। ਲੈ ਹੁਣ ਹਾਰਨ ਤੇ ਤਾਂ ਆ ਗਏ, ਹੁਣ ਅਸੂਲ ਅਸੂਲ ਤਾਂ ਹੈ ਹੀ ਨਹੀਂ। ਉਹ ਕੋਈ ਬੰਦਾ ਸੀ ਪਿੰਡ 'ਚ, ਉਹ ਮੁੱਕਰ ਜਾਂਦਾ ਸੀ, ਕਿਸੇ ਨੂੰ ਜ਼ਮੀਨ ਠੇਕੇ ਤੇ ਦੇਣੀ ਸੀ, ਉਹ ਕਹਿੰਦਾ ਯਾਰ ਤੈਨੂੰ ਦੇ ਦਾਂਗੇ ਐਤਕੀ। ਕਹਿੰਦਾ ਲਿਖ ਲਿਖਾਓ ਕਰ ਲਈ, ਕਹਿੰਦਾ ਬਸ ਜ਼ਬਾਨ ਦੇਤੀ ਤੈਨੂੰ, ਚਾਲੀ ਹਜ਼ਾਰ ਰੁਪਇਆ ਕਿੱਲੇ ਦੇ ਤੈਨੂੰ ਦੇ ਦਾਂਗੇ, ਪੰਜਾਹ ਜਿੰਨਾ ਵੀ ਰੇਟ ਚੱਲਦਾ ਸੀ। ਉਹ ਦੂਜੇ ਨੂੰ ਕਹਿੰਦਾ ਯਾਰ, ਕਹਿੰਦਾ ਆਪਣਾ ਵਧੀਆ ਹੋ ਗਿਆ, ਆਪਾਂ ਦਸ ਕਿੱਲੇ ਕਹਿੰਦਾ ਜਮੇਰ ਵਾਲੇ ਲੈ ਲਏ। ਕਹਿੰਦਾ ਲਿਖ ਲਿਆ, ਉਹਨੂੰ ਪਤਾ ਸੀ ਜਮੇਰ ਦੇ ਸੁਭਾਅ ਬਾਰੇ। ਕਹਿੰਦਾ ਨਾ ਲਿਖਿਆ ਨਹੀਂ। ਹੋਰ ਕਹਿੰਦਾ ਵੀ ਤੈਨੂੰ ਕਿਵੇਂ ਪਤਾ ਲੱਗਿਆ ਦਸ ਕਿੱਲੇ ਲੈ? ਕਹਿੰਦਾ ਉਹਨੇ ਜ਼ਬਾਨ ਦੇਤੀ। ਕਹਿੰਦਾ ਉਹਦੇ ਕੋਲੋਂ ਉਹ ਚੀਜ਼ ਲਿਆਇਆ ਮਿੱਤਰਾ ਜਿਹੜੀ ਉਹਦੇ ਕੋਲ ਹੈ ਹੀ ਨਹੀਂ। ਅਸੂਲਾਂ ਦੀ ਗੱਲ ਕਰਦੇ ਆ ਇਹ, ਕਿਹੜੇ ਅਸੂਲ ਆ ਇਹਨਾਂ ਕੋਲੇ? ਬਰਬਾਦ ਕਰਕੇ ਰੱਖਤਾ ਸਾਰਾ ਪੰਜਾਬ ਇਹਨਾਂ ਨੇ। ਹੁਣ ਤਾਂ ਬਸ ਇੱਕੋ ਹੀ ਆ, ਤੜਕੇ ਉੱਠਣ ਸਾਰ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ।
ਸਾਰਾ ਦਿਨ ਜਿੰਨਾ ਚਿਰ ਜਾਗਦੇ ਨੇ ਮੈਨੂੰ ਗਾਲਾਂ। ਜਦੋਂ ਸਾਰਾ ਦਿਨ ਤੁਸੀਂ ਇੱਕੋ ਬੰਦੇ ਨੂੰ ਗਾਲਾਂ, ਤੁਹਾਡੇ ਦਿਮਾਗ 'ਚ ਇੱਕੋ ਹੀ ਬੰਦਾ ਚੱਲੂ, ਫਿਰ ਸੁਪਨੇ 'ਚ ਵੀ ਉਹੀ ਆਊ। ਸੁਪਨੇ 'ਚ ਵੀ ਬੁੜਕ ਬੁੜਕ ਉੱਠਦੇ ਹੋਣਗੇ, ਗਾਲਾਂ ਹੀ ਕੱਢਦੇ ਹੋਣਗੇ। ਕਾਰਨ ਕੀ ਹੈ ਗਾਲਾਂ ਦਾ ਜੀ? ਮੈਂ ਤਾਂ ਜੀ ਕਲਾਕਾਰ ਸੀ, ਬੜਾ ਮਸ਼ਹੂਰ ਕਲਾਕਾਰ ਬਣਾਤਾ ਸੀ ਤੁਸੀਂ ਮੈਨੂੰ। ਇੱਥੇ ਮੁਕਤਸਰ ਵੀ ਸਰਕਾਰੀ ਕਾਲਜ 'ਚ ਕਦੇ ਕਿਤੇ ਕਦੇ ਕਿਤੇ ਮੈਂ ਤਾਂ ਪ੍ਰੋਗਰਾਮ ਕਰਕੇ ਜਾਂਦਾ ਸੀ, ਟਿਕਟਾਂ ਲਾ ਕੇ ਦੇਖਦੇ ਸੀ, ਪੈਸੇ ਲੈ ਕੇ ਘਰੇ ਚਲੇ ਜਾਂਦੇ ਸੀ, ਨਾਲੇ ਤਾੜੀਆਂ ਵੱਜਦੀਆਂ ਸੀ। ਮੈਨੂੰ ਕੀ ਲੋੜ ਸੀ ਗਾਲਾਂ ਖਾਣ ਦੀ ਨਾ ਤੂੰ ਜੀ? ਜਿੰਨਾ ਚਿਰ ਤਾਂ ਮੈਂ ਕਲਾਕਾਰ ਸੀ, ਓਨਾ ਚਿਰ ਇਹੀ ਪੀਟੀਸੀ, ਇਹੀ ਆਹ ਸਾਰੇ ਬਾਦਲ ਹੋਰੀ, ਕੈਪਟਨ ਹੋਰੀ, ਤਾੜੀਆਂ ਵਾ, ਕਮਾਲ, ਭਗਵੰਤ ਮਾਨ ਕਮਾਲ, ਬਹੁਤ ਵਧੀਆ ਕੈਸਟਾਂ, ਬਹੁਤ ਵਧੀਆ ਬੋਲਦਾ, ਬੜਾ ਵਧੀਆ ਮੁੰਡੇ ਨੂੰ ਲੋਕ ਪਿਆਰ ਕਰਦੇ ਆ ਵੀ ਉਹਨੂੰ ਬੁਲਾ ਲਓ ਆਪਣੀਆਂ ਰੈਲੀਆਂ 'ਚ, ਕਮਾਲ। ਤੇ ਜਦੋਂ ਉਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ, ਬਹੁਤ ਮਾੜਾ ਬੰਦਾ ਜੀ, ਬਹੁਤ ਕਮਾਬਤ ਆ ਯਾਰ, ਬਹੁਤ ਮਾੜਾ ਬੰਦਾ ਤਾਂ ਇਹ ਬੰਦਾ ਠੀਕ ਨਹੀਂ ਹੈਗਾ, ਇਹਦੀਆਂ ਗੱਲਾਂ ਨਾ ਦੱਸੋ। ਕੈਪਟਨ ਅਮਰਿੰਦਰ ਉਹ ਵੀ ਨਿਕਲਿਆ ਜੋਗੀ ਪਹਾੜਾਂ ਤੋਂ ਉਤਰਿਆ ਹੁਣ, ਉਹ ਕਹਿੰਦਾ ਐਤਕੀ ਬੀਜੇਪੀ ਵਾਲੇ ਪਾਸੇ ਆ ਜਾਓ। ਯਾਰ ਅਸੀਂ ਭੇਡਾਂ ਯਾਰ, ਜੇ ਕਿੱਧਰ ਕਦੇ ਇੱਧਰ ਹੱਕ ਲੂੰਗੇ, ਕਦੇ ਇੱਧਰ ਹੱਕ ਲੂੰਗੇ, ਤੁਹਾਡੇ ਮੁਤਾਬਕ ਹੀ ਚੱਲੀ ਜਾਈਏ। ਇਹ ਵੀਰੋ ਕਦੇ ਕਿਸੇ ਦੇ ਨਹੀਂ ਹੋਏ। ਆ ਕੈਪਟਨ ਅਮਰਿੰਦਰ ਕੀ ਸੁਣ ਲਓ ਇਹਨਾਂ ਦੀ ਹਿਸਟਰੀ। ਜਦੋਂ ਮੁਗਲਾਂ ਦਾ ਰਾਜ ਸੀ, ਇਹ ਮੁਗਲਾਂ ਨਾਲ ਸੀ। ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਅੰਗਰੇਜ਼ਾਂ ਨਾਲ ਸੀ। ਜਦੋਂ ਦੇਸ਼ 'ਚ ਕਾਂਗਰਸ ਦਾ ਰਾਜ ਆ ਗਿਆ, ਕਾਂਗਰਸ ਨਾਲ ਸੀ। ਜਦੋਂ ਅਕਾਲੀਆਂ ਦਾ ਰਾਜ ਆ ਗਿਆ ਇੱਥੇ, ਤਾਂ ਅਕਾਲੀਆਂ ਨਾਲ ਸੀ। ਅੱਜ ਕੱਲ੍ਹ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਹੈ। ਇਹ ਲੋਕਾਂ ਨਾਲ ਕਦੇ ਨਹੀਂ ਹੋਏ, ਇਹ ਤਾਂ ਹਮੇਸ਼ਾ ਸੱਤਾ ਨਾਲ ਹੀ ਰਹਿੰਦੇ ਆ ਵੀਰੋ। ਉਹ ਆ ਗਏ ਹੁਣ, ਉਹ ਕਹਿੰਦਾ ਜਦੋਂ ਮੈਂ ਹੱਸਣਾ ਹੁੰਦਾ ਭਗਵੰਤ ਮਾਨ ਦੇ, ਕਹਿੰਦਾ ਬਿਆਨ ਸੁਣ ਲੈਣਾ ਮੈਂ। ਲੈ ਦੱਸੋ, ਐਂ ਕਹਿੰਦਾ। ਮੈਂ ਕਿਹਾ ਮੈਂ ਕਿਹਾ ਐਂ ਢੀਂਡਸਾ ਕਹਿੰਦਾ ਹੁੰਦਾ ਸੀ, ਐਂ ਢੀਂਡਸਾ ਕਹਿੰਦਾ ਹੁੰਦਾ ਜਦੋਂ ਮੈਂ ਦੋ ਹਜ਼ਾਰ ਚੌਦਾਂ ਚ ਵੋਟਾਂ 'ਚ ਖੜਾ ਹੋਇਆ ਨਾ, ਮੈਂ ਫੋਟੋ ਖਿਚਾ ਲਈ ਏਦਾਂ ਕਰਕੇ। ਕਹਿੰਦਾ ਅੱਜ ਭਗਵੰਤ ਮਾਨ ਦੀ ਹੱਥ ਬੰਨੇ ਵਾਲੀ ਫੋਟੋ ਦੇਖੀ, ਲੈ ਕਹਿੰਦਾ ਮੈਨੂੰ ਬੜਾ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜ ਗਿਆ। ਮੈਂ ਕੋਈ ਗੱਲ ਨਹੀਂ ਜੀ, ਤੀਹ ਅਪ੍ਰੈਲ ਤੱਕ ਹੀ ਹੈ, ਓਨਾ ਚਿਰ ਮੇਰੀ ਫੋਟੋ ਦੇਖ ਕੇ ਹੱਸ ਲਓ ਜਿੰਨਾ ਹੱਸਣਾ। ਜਦੋਂ ਰਿਜ਼ਲਟ ਆ ਗਿਆ ਉਹ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਢੀਂਡਸਾ ਸਾਹਿਬ ਰੋਇਆ ਕਰੋਗੇ ਸਾਰਾ ਟੱਬਰ। ਅੱਜ ਰੋਂਦੇ ਨੇ, ਤੂੰ ਵੀ ਹੱਸ ਲੈ ਭਰਾਵਾ ਹੁਣ, ਕੋਈ ਨਹੀਂ, ਤੂੰ ਵੀ ਹੱਸ ਲੈ। ਸੋ ਇਹ ਇਹਨਾਂ ਨੂੰ ਆਇਆ ਵੀ ਲੋਕਾਂ ਦੀ ਯਾਦ ਸ਼ਕਤੀ ਬਹੁਤ ਘੱਟ ਹੈ, ਭੁੱਲ ਗਏ ਹੋਣੇ ਲੋਕ, ਭੁੱਲ ਗਏ ਹੋਣੇ ਵੀ ਪਟਿਆਲੇ ਤੋਂ ਕੈਪਟਨ ਅਮਰਿੰਦਰ ਸਿੰਘ ਹਰਾਇਆ ਸੀ, ਭੁੱਲ ਗਏ ਹੋਣੇ ਵੀ ਲੰਬੀ ਤੋਂ ਗੁਰਮੀਤ ਖੁੱਡੀਆਂ ਨੇ ਪ੍ਰਕਾਸ਼ ਸਿੰਘ ਬਾਦਲ ਹਰਾਇਆ ਸੀ, ਭੁੱਲ ਗਏ ਹੋਣੇ ਗੋਲਡੀ ਕੰਬੋਜ ਨੇ ਜਲਾਲਾਬਾਦ ਤੋਂ ਸੁਖਬੀਰ ਬਾਦਲ ਹਰਾਇਆ ਸੀ। ਭੁੱਲ ਗਏ ਹੋਣੇ, ਜਗਰੂਪ ਗਿੱਲ ਨੇ ਮਨਪ੍ਰੀਤ ਬਾਦਲ ਬਠਿੰਡੇ ਸ਼ਹਿਰੀ ਤੋਂ ਹਰਾਇਆ ਸੀ। ਭੁੱਲ ਗਏ ਹੋਣੇ, ਮਲੂਕਾ ਹਰਾਇਆ ਸੀ, ਕਾਂਗੜ ਹਰਾਇਆ ਸੀ, ਭੂੰਦੜ ਹਰਾਇਆ ਸੀ, ਬ੍ਰਹਮਪੁਰਾ ਹਰਾਇਆ ਸੀ, ਭੱਠਲ ਹਰਾਈ ਸੀ। ਜਿੰਨੇ ਮਰਜ਼ੀ ਨਾਂ ਲੈ ਲਓ ਵੱਡਿਆਂ ਦੇ, ਸਾਰੇ ਹਾਰੇ ਨੇ। ਨਵਜੋਤ ਸਿੱਧੂ ਤੇ Majithia ਇੱਕੋ ਬਟਨ ਨਾਲ ਹੀ ਮਾਰੇ ਗਏ, ਇੱਕੋ ਮਸ਼ੀਨ ਨਾਲ ਹੀ ਮਾਂਜੇ ਗਏ ਉਹ। ਸੋ ਇਸ ਕਰਕੇ ਵੀਰੋ, ਇਹ ਲੋਕ ਨੇ ਯਾਰ, ਪਬਲਿਕ ਤੋਂ ਡਰੋ। ਇਹਨਾਂ ਨਾਲ ਖੇਡਦੇ ਨੇ, ਪਬਲਿਕ ਨਾਲ ਖੇਡਦੇ ਨੇ, ਗੋਟੀਆਂ ਖੇਡਦੇ ਨੇ। ਇਹਨੂੰ ਇੱਥੇ ਧਰਦੇ, ਤੂੰ ਇਹਨੂੰ ਐਂ ਕਰਦੀ, ਮੈਂ ਇਹਨੂੰ ਐਂ ਕਰ ਦੂੰ। ਲੋਕਾਂ ਦਾ ਕੀ ਹੈ, ਲੋਕ ਤਾਂ ਕੋਈ ਗੱਲ ਨਹੀਂ, ਐਂ ਐਂ ਬਾਰਾਂ ਬੀਟੀਆਂ ਚੈਸ ਖੇਡਦੇ ਆਪਣੇ ਨਾਲ ਇਹ। ਸੋ ਮੈਂ ਤੁਹਾਡੇ ਨੂੰ ਇਹ ਗੱਲ ਕਹਿਣ ਆਇਆ, ਮੈਂ ਕੋਈ ਵੋਟਾਂ ਨੂੰ ਕਹਿਣ ਨਹੀਂ ਆਇਆ ਤੁਹਾਨੂੰ। ਹਜੇ ਬਹੁਤ ਟਾਈਮ ਪਿਆ, ਜਦੋਂ ਮਰਜ਼ੀ ਮੂਡ ਬਣਾ ਲਿਓ, ਜਿਹੜੀ ਮਰਜ਼ੀ ਪਾਰਟੀ ਦਾ ਬਣਾ ਲਿਓ, ਕੋਈ ਦਿੱਕਤ ਨਹੀਂ। ਪਰ ਘੱਟੋ ਘੱਟ ਇਹ ਸੋਚ ਲਿਓ ਕਿ ਇਹ ਤੋਂ ਪਹਿਲਾਂ ਹੁੰਦਾ ਕੀ ਰਿਹਾ ਆਪਣੇ ਨਾਲ। ਉਸ ਵੇਲੇ ਚਾਰ, ਪੰਜ, ਦਸ, ਪੰਜਾਹ ਦਿਨਾਂ ਦੀ ਗੱਲ ਯਾਦ ਰਹਿ ਜਾਂਦੀ ਹੈ। ਮੈਨੂੰ ਵੀ ਕਹਿੰਦੇ ਰਹੇ ਆ ਅਫਸਰ, ਜਦੋਂ ਆਉਣ ਸਾਰ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਕਰਨ ਲੱਗੇ, ਇੱਕ ਮਹੀਨੇ ਦੀ ਤਿੰਨ ਸੌ ਯੂਨਿਟ, ਦੋ ਮਹੀਨੇ ਦਾ ਬਿੱਲ ਆਉਂਦਾ ਛੇ ਸੌ ਯੂਨਿਟ ਫ੍ਰੀ ਸਾਰਿਆਂ ਨੂੰ। ਮੈਂ ਕਿਹਾ ਸਾਰਿਆਂ ਨੂੰ ਕਰੋ। ਫਿਰ ਉਹ ਤੋਂ ਬਾਅਦ ਨੌਕਰੀਆਂ ਦੇਣ ਲੱਗ ਗਏ ਜਦੋਂ ਪਹਿਲੇ ਸਾਲ ਹੀ। ਫਿਰ ਉਸ ਤੋਂ ਬਾਅਦ ਟੋਲ ਪਲਾਜ਼ੇ ਬੰਦ ਕਰਨ ਲੱਗ ਗਏ ਵੀ ਕਿਉਂ ਲੁੱਟੀ ਜਾਂਦੇ ਲੋਕਾਂ ਨੂੰ ਤੁਸੀਂ, ਤੁਹਾਡੀਆਂ ਮਿਆਦਾਂ ਪੂਰੀਆਂ ਹੋ ਗਈਆਂ, ਚਲੋ ਚਲੋ। ਫਿਰ ਉਸ ਤੋਂ ਬਾਅਦ ਜਦੋਂ ਸੜਕ ਸੁਰੱਖਿਆ ਫੋਰਸ ਬਣਾਤੀ ਵੀ ਜ਼ਖਮੀਆਂ ਨੂੰ ਚੱਕ ਕੇ ਲੈ ਕੇ ਜਾਇਆ ਕਰੋ ਹਸਪਤਾਲਾਂ ਦੇ ਵਿੱਚ, ਪ੍ਰਬੰਧ ਕਰਤੇ ਉਹਨਾਂ ਦੇ ਇਲਾਜ ਦੇ। ਫਿਰ ਉਸ ਤੋਂ ਬਾਅਦ ਸਕੂਲ ਵਧੀਆ ਬਣਾਉਣ ਲੱਗ ਗਏ, ਫਿਰ ਪਿੰਡਾਂ ਦੇ ਵਿੱਚ ਕਲੀਨਿਕ ਖੋਲ੍ਹਣ ਲੱਗ ਗਏ। ਤਾਂ ਅਫਸਰ ਕਹਿਣ ਲੱਗ ਗਏ, ਤੇ ਇਹ ਵੀ ਕਹਿ ਥੋੜ੍ਹਾ ਜਿਹਾ ਗਲਤਫਹਿਮੀ 'ਚ ਰਹਿਣ ਲੱਗ ਗਏ ਵਿਰੋਧੀ ਪਾਰਟੀਆਂ ਵਾਲੇ, ਕਹਿੰਦੇ ਲੈ ਇਹ ਤਾਂ ਪਹਿਲੇ ਸਾਲ ਹੀ ਸ਼ੁਰੂ ਹੋ ਗਿਆ, ਇਹ ਤੋਂ ਕੰਮ ਮੁੱਕ ਜਾਣੇ ਆ, ਇਹ ਦੋ ਤਿੰਨ ਸਾਲ ਤੋਂ ਬਾਅਦ ਕੰਮ ਮੁੱਕ ਜਾਣੇ, ਬਸ ਇਹ ਲੋਕਾਂ ਨੂੰ ਤਾਂ ਆਖਰੀ ਸਾਲ ਵਾਲੇ ਕੰਮ ਯਾਦ ਰਹਿੰਦੇ ਹੁੰਦੇ ਨੇ। ਉਹ ਮੈਂ ਕਿਹਾ ਮੈਂ ਗਰੰਟੀਆਂ ਦਿੱਤੀਆਂ ਪਹਿਲਾਂ, ਉਹ ਪੂਰੀਆਂ ਕਰ ਲੂੰਗਾ, ਬਿਨਾਂ ਗਰੰਟੀਆਂ ਤੋਂ ਬਹੁਤ ਸਾਰੇ ਕੰਮ ਨੇ। ਟੋਲ ਪਲਾਜ਼ੇ ਦੀ ਗਰੰਟੀ ਨਹੀਂ ਦਿੱਤੀ ਸੀ, ਉੱਨੀ ਟੋਲ ਪਲਾਜ਼ੇ ਬੰਦ ਕਰਤੇ, ਇੱਕ ਦਿਨ ਦਾ ਸਤਾਹਠ ਲੱਖ ਰੁਪਈਆ ਲੋਕਾਂ ਦਾ ਬਚਦਾ ਇੱਕ ਦਿਨ ਦਾ, ਪੰਜਾਬੀਆਂ ਦਾ। ਟੋਲ ਪਲਾਜ਼ੇ ਲਾਏ ਕਿ ਨਹੀਂ ਸੀ ਇਹਨਾਂ ਦੋਨਾਂ ਨੇ? ਇੱਧਰ ਨੂੰ ਜਾਣਾ ਫੜ ਲਓ ਪੈਸੇ, ਇੱਧਰ ਨੂੰ ਜਾਣਾ ਫੜ ਲਓ ਪੈਸੇ, ਕੋਈ ਪ੍ਰੋਬਲਮ ਨਹੀਂ। ਨਾ ਕੋਈ ਮਸ਼ੀਨ ਲਾਉਣੀ ਹੈ, ਨਾ ਪੋਲੂਸ਼ਨ ਸਰਟੀਫਿਕੇਟ ਲੈਣਾ, ਸਿੱਧਾ ਜਿਹਾ ਕੰਮ ਹੈ। ਇੱਧਰੋਂ ਆਏ ਆ ਪੈਸੇ ਦੇ ਦੇ, ਇੱਧਰੋਂ ਆਏ ਆ ਪੈਸੇ ਦੇ ਦੇ। ਸਾਰੇ ਬੰਦ ਕਰਤੇ, ਉੱਨੀ ਕਰਤੇ, ਬਾਕੀ ਦੋ ਤਿੰਨ ਚਾਰ ਤਿੰਨ ਦੀ ਹਜੇ ਲਿਸਟ ਬਣ ਰਹੀ ਹੈ, ਉਹ ਵੀ ਕਰਾਂਗੇ। ਸੋ ਵੀਰੋ, ਇਹ ਹੁਣ ਹੁਣ ਕਹੀ ਜਾਂਦੇ ਆ, ਕੀ ਕਹਿੰਦੇ ਆ ਉਹ? ਉਹ ਬਾਦਲ ਕੇ ਵਾਲਾ, ਉਹ ਕੀ ਸੁਖਬੀਰ ਬਾਦਲ। ਦੱਸੋ ਯਾਰ, ਉਹ ਕਿਹਾ ਕੀ ਕੁਝ ਵੀ ਬੋਲ ਜਾਂਦਾ ਯਾਰ ਉਹ, ਉਹਨੂੰ ਪਤਾ ਹੀ ਨਹੀਂ ਲੱਗਦਾ, ਆਪਦੇ ਆਪ ਨੂੰ ਨਹੀਂ ਪਤਾ ਲੱਗਦਾ ਵੀ ਕੀ ਕਹਿ ਗਿਆ। ਇਹੋ ਜਿਹਿਆਂ ਨੂੰ ਸੰਗਲ ਲੱਗਦੇ ਆ ਪਿੰਡਾਂ 'ਚ ਯਾਰ। ਲੋਕ ਲਾਂਭਾ ਦੇ ਕੇ ਜਾਂਦੇ ਆ, ਗੁਰਦੇਵ ਸਿੰਘ ਤੇਰਾ ਮੁੰਡਾ ਕਿਸੇ ਦੇ ਰੋੜਾ ਰੂੜਾ ਨਾ ਮਾਰੇ, ਬੁਰਜੀ ਨਾ ਬੰਨ ਲਾ। ਵਾਰਸ ਬਣਾਤੇ ਪੰਜਾਬ ਦੇ, ਪੰਜਾਬੀ ਬੋਲਣੀ ਨਹੀਂ ਆਉਂਦੀ, ਪੰਜਾਬੀ ਟੱਬਰ 'ਚ ਬੋਲਦੇ ਨਹੀਂ ਇਹ। ਮੈਂ ਰਿਹਾ ਹੋਇਆ ਇਹਨਾਂ ਦੇ ਨਾਲ, ਬਾਦਲਾਂ ਕੇ ਟੱਬਰ 'ਚ ਰੱਬ ਨੇ ਮੈਨੂੰ ਡੂਢ ਕੁ ਸਾਲ ਦੀ ਪ੍ਰੈਕਟਿਸ ਕਰਾਈ ਹੋਈ ਹੈ। ਮਨਪ੍ਰੀਤ ਬਾਦਲ ਦੇ ਘਰੇ ਰਿਹਾ, ਅੰਗਰੇਜ਼ੀ ਬੋਲਦੇ ਆ ਆਪਸ ਸਾਰੇ, ਪੰਜਾਬੀ ਨਹੀਂ ਆਉਂਦੀ। ਪੰਜਾਬੀ ਦਾ ਅਖਬਾਰ ਮੈਂ ਪੜ੍ਹ ਕੇ ਸੁਣਾਉਂਦਾ ਸੀ ਉਹਨੂੰ, ਫੋਟੋ ਹੀ ਦੇਖਦਾ ਸੀ, ਆ ਦੇਖਿਓ ਜੀ ਮਾਨ ਸਾਹਿਬ ਕਿਤੇ ਕੋਈ ਗਲਤ ਤਾਂ ਨਹੀਂ ਛਪ ਗਿਆ ਆਪਣੇ ਬਾਰੇ, ਲੈ ਮੈਂ ਜੋ ਮਰਜ਼ੀ ਪੜ੍ਹ ਕੇ ਸੁਣਾਦਾ ਜੀ, ਮੈਂ ਇਹੋ ਜਿਹਾ ਹੁੰਦਾ। ਪੰਜਾਬੀ ਆਉਂਦੇ ਨਹੀਂ, ਪੰਜਾਬ ਤੇ ਰਾਜ ਕਰਨ ਨੂੰ ਫਿਰਦੇ ਆ, ਕਿਉਂਕਿ ਪੜ੍ਹੇ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਹੈ। ਉਹ ਕੀ ਕਹਿੰਦਾ ਫਿਰਦਾ, ਜਿੱਧਰ ਜਾਵਾਂ ਮੈਂ ਆਲੇ ਦੁਆਲੇ ਦੇਖਦਾ ਸਾਰਾ ਕੁਝ ਬਾਦਲ ਸਾਹਿਬ ਨੇ ਬਣਾਇਆ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ ਨੇ, ਕਣਕਾਂ ਕਿਵੇਂ ਲਹਿਰਾਉਂਦੀਆਂ ਫਿਰਦੀਆਂ ਬਾਦਲ ਸਾਹਿਬ ਨੇ, ਸੜਕਾਂ ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਦੇਖੋ ਬਾਦਲ ਸਾਹਿਬ ਹੀ ਯਾਦ ਆਉਂਦੇ ਆ, ਬਾਦਲ ਸਾਹਿਬ ਨੇ ਕੀਤੇ ਸਾਰੇ ਕੰਮ। ਮੈਂ ਕਿਹਾ ਜਦੋਂ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦਾ ਹੋਏਗਾ ਉਦੋਂ ਨੀਂਦ ਆ ਜਾਂਦੀ ਹੈ। ਉਹ ਵੀ ਗੁਰੂ ਸਾਹਿਬ ਦੀ ਬੇਅਦਬੀ ਬਾਦਲ ਸਾਹਿਬ ਨੇ ਕਰਾਈ ਸੀ, ਉਦੋਂ ਮੁੱਖ ਮੰਤਰੀ ਸੀ ਉਹ, ਤੇ ਆਪ ਆਪ ਹੋਮ ਮਿਨਿਸਟਰ ਸੀ ਇਹ ਉਦੋਂ, ਫਿਰ ਉਹਦੀ ਨਹੀਂ ਜ਼ਿਕਰ ਕਰਦਾ ਕਦੇ। ਬੇਅਦਬੀਆਂ ਕਰਾ ਕੇ ਅਕਾਲ ਤਖਤ ਸਾਹਿਬ ਤੇ ਹਾਂ ਕਰਤੀ ਹਰ ਗੱਲ ਦੀ, ਮੰਨ ਗਿਆ। ਬਾਅਦ 'ਚ ਬਾਹਰ ਆ ਕੇ ਕਹਿੰਦਾ ਮੈਂ ਤਾਂ ਐਵੇਂ ਹੀ ਕਹਤਾ ਸੀ, ਚਲੋ ਛੱਡੋ ਪਰੇ। ਲੈ ਇੱਥੇ ਤੁਹਾਡੇ ਕੋਲੇ ਮੁੱਕਰ ਕੇ ਗਿਆ ਮੈਂ ਮੁਕਤਸਰ। ਹੱਦ ਹੈ ਯਾਰ, ਅਕਾਲ ਤਖਤ ਸਾਹਿਬ ਨੂੰ ਐ ਜੇਬ 'ਚ ਪਾਈ ਫਿਰਦੇ ਐ, ਜਥੇਦਾਰ ਬਦਲ ਦੋ ਜਿਹਨੇ ਫੈਸਲਾ ਗਲਤ ਦਿੱਤਾ, ਤੇ ਉਹ ਹਜੇ ਕਹਿੰਦੇ ਆ ਬਸ ਅਕਾਲੀ ਦਲ ਖੇਤਰੀ ਪਾਰਟੀ, ਤੁਹਾਡੀ ਆਪਣੀ ਮਾਂ ਪਾਰਟੀ। ਅੱਛਾ, ਇੱਕ ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਆਪਾਂ ਨੂੰ ਪਬਲਿਕ ਤਾਂ ਯਾਰ ਕੋਈ ਪੁੱਛਦਾ ਹੀ ਨਹੀਂ ਵੀ ਕੋਈ ਫੈਸਲਾ ਲੈਣ ਵੇਲੇ। ਇੱਕ ਨੇ ਮਹਾਤਮਾ ਗਾਂਧੀ ਨੂੰ ਬਾਪੂ ਬਣਾਤਾ, ਮੈਂ ਬਾਪੂ ਗਾਂਧੀ ਹੈ ਜੀ। ਨਹਿਰੂ ਨੂੰ ਚਾਚਾ ਬਣਾਤਾ ਜੀ। ਆਪਾਂ ਨੂੰ ਪੁੱਛਿਆ ਵੀ ਇਹ ਬਾਪੂ ਚਾਚਾ ਹੈਗੇ ਸਾਡੇ? ਕੋਈ ਭਾਈ ਬਣਦਾ ਵੀ ਮੈਂ ਤੁਹਾਡਾ ਭਰਾ ਜਾਂ ਪੁੱਤ ਆ? ਨਾ, ਇਹ ਕਹੀ ਜਾਂਦਾ ਆਉਂਦਾ ਬਾਪੂ ਬਾਦਲ ਯਾਦ ਹੁਣ, ਲੈ ਦੱਸ ਉਹ ਬਾਪੂ ਬਣਾਤਾ ਹੁਣ ਇੱਥੇ ਪੰਜਾਬ 'ਚ। ਚਲੋ ਉਹ ਹੈ ਨਹੀਂ ਦੁਨੀਆ ਤੇ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਮੈਂ ਤਾਂ ਬਹੁਤ ਅਰਦਾਸਾਂ ਕੀਤੀਆਂ ਕਿ ਹੋਰ ਲੰਬਾ ਜਿਉਣ ਤਾਂ ਕਿ ਅਕਾਲੀ ਦਲ ਦਾ ਹੋਰ ਬੁਰਾ ਹਾਲ ਦੇਖ ਕੇ ਜਾਣ।
ਚਲੋ ਜਿੰਨਾ ਕੁ ਦੇਖ ਗਏ ਉਨਾ ਹੀ ਬਹੁਤ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।